PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਜ਼ੋਨਲ ਪੱਧਰੀ ਟੂਰਨਾਮੈਂਟ ਧਾਰੀਵਾਲ ਵਿਖੇ ਸ਼ਾਨੋ ਸ਼ੌਕਤ ਨਾਲ ਸੰਪੰਨ। ਸਿੱਖਿਆ ਵਿਭਾਗ ਦੇ ਆਦੇਸ਼ਾਂ ਤਹਿਤ ਜ਼ੋਨਲ ਟੂਰਨਾਮੈਂਟ ਕਮੇਟੀ ਪ੍ਰਧਾਨ ਪ੍ਰਿੰਸੀਪਲ ਅਨੂਪ ਸਿੰਘ, ਜਨਰਲ ਸਕੱਤਰ ਸੁਖਦੇਵ ਸਿੰਘ ਸੋਹਲ ਸਮੇਤ ਸਮੁੱਚੀ ਕਮੇਟੀ ਮੈਂਬਰਾਂ ਦੀ ਦੇਖ ਰੇਖ ਹੇਠ ਜ਼ੋਨਲ ਪੱਧਰੀ ਸਕੂਲੀ ਖੇਡਾਂ ਟੂਰਨਾਮੈਂਟ ਦਾ ਇਨਾਮ ਵੰਡ ਸਮਾਰੋਹ ਸ੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਇਆ, ਜਿਸ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਮੁੱਖ ਮਹਿਮਾਨ ਅਤੇ ਡੀਈਓ ਗੁਰਦਾਸਪੁਰ ਸ੍ਰੀ ਰਜੇਸ਼ ਸ਼ਰਮਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਮਾਗਮ ਦੀ ਆਰੰਭਤਾ ਸਕੂਲੀ ਬੱਚਿਆਂ ਵੱਲੋਂ ਸ਼ਬਦ ਗਾਇਨ ਕਰਕੇ ਕੀਤੀ, ਜਦਕਿ ਲੜਕੀਆਂ ਨੇ ਗਿੱਧਾ ਅਤੇ ਲੜਕਿਆਂ ਨੇ ਭੰਗੜੇ ਦੀ ਆਈਟਮ ਪੇਸ਼ ਕੀਤੀ। ਇਸ ਮੌਕੇ ਤੇ ਮੁੱਖ ਮਹਿਮਾਨ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਨਵੀਂ ਖੇਡ ਨੀਤੀ ਲਾਗੂ ਕੀਤੀ ਹੈ, ਜਿਸ ਵਿੱਚ ਬਲਾਕ ਪੱਧਰ ਤੇ ਆਧੁਨਿਕ ਖੇਡ ਸਟੇਡੀਅਮ ਤੋਂ ਇਲਾਵਾ ਤੇਈ ਸੌ ਕੋਚ ਭਰਤੀ ਕੀਤੇ ਹਨ, ਜੋ ਕਿ ਖਿਡਾਰੀਆਂ ਨੂੰ ਮੁਫਤ ਕੋਚਿੰਗ ਦੀ ਸਿਖਲਾਈ ਦੇਣਗੇ। ਇਸ ਮੌਕੇ ਤੇ ਵਿਸ਼ੇਸ਼ ਮਹਿਮਾਨ ਡੀਈਓ ਗੁਰਦਾਸਪੁਰ ਰਜੇਸ਼ ਸ਼ਰਮਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਿੱਖਿਆ ਵਿਭਾਗ ਦੀਆਂ ਸਿੱਖਿਆ ਅਤੇ ਖੇਡਾਂ ਪ੍ਰਤੀ ਨੀਤੀਆਂ ਬਾਰੇ ਵਿਸਤਾਰ ਨਾਲ ਚਾਨਣਾ ਪਾਇਆ ਅਤੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਐਸਐਚਓ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਸੰਬੋਧਨ ਕਰਦਿਆਂ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਉਂਦੇ ਹੋਏ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਜ਼ੋਨਲ ਟੂਰਨਾਮੈਂਟ ਕਮੇਟੀ ਪ੍ਰਧਾਨ ਪ੍ਰਿੰਸੀਪਲ ਅਨੂਪ ਸਿੰਘ ਅਤੇ ਸਮੁੱਚੇ ਕਮੇਟੀ ਮੈਂਬਰਾਂ ਵੱਲੋਂ ਮੁੱਖ ਮਹਿਮਾਨ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੂੰ ਫੁੱਲਾਂ ਦਾ ਬੁੱਕਾ ਭੇਟ ਕਰਕੇ ਜੀ ਆਇਆਂ ਆਖਿਆ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ, ਜਦ ਕਿ ਮੁੱਖ ਮਹਿਮਾਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਜੇਤੂ ਖਿਡਾਰੀਆਂ ਅਤੇ ਹੋਰ ਪਹੁੰਚੀਆਂ ਸ਼ਖਸੀਅਤਾਂ ਨੂੰ ਮੈਡਲ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੇ ਅੰਤ ਵਿੱਚ ਪ੍ਰਿੰਸੀਪਲ ਅਨੂਪ ਸਿੰਘ ਨੇ ਸਮਾਗਮ ਦੌਰਾਨ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ deputy DO Lakhwinder Singh, madam Anita, DSC Pradeep Sharma, Iqbal Samra, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਬਲਦੇਵ ਸਿੰਘ ਨਿਮਾਣਾ, councillor Deepak Kumar, sarpanch Harpal Singh Kang, chairman market committee Mohan Singh, security incharge ASI Surjit Singh, Didar Singh ਤੋਂ ਇਲਾਵਾ ਸਕੂਲ ਦਾ ਸਮੁੱਚਾ ਸਟਾਫ ਹਾਜ਼ਰ ਸੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੁਨੀਆ ਕਿਤੇ ਕੋਈ ਮੋਰ ਨੀ ਪਵਾਉਂਦਾ ਪੱਟ ਤੇ, ਖਾਂਦਾ ਕੋਈ ਜਲੇਬੀਆਂ ਨੂੰ ਬਹਿ ਕੇ ਵੱਟ ਤੇ। ਉਹ ਵਿੱਚ ਅਲਗੋਜ਼ਾਂ ਵਿੱਚ ਢੋਲ ਵੱਜਦਾ ਆ, ਵਿੱਚ ਅਲਗੜੇ ਤੇ ਨਾਲ ਮੋਢਾ ਵੱਜਦਾ। ਹੱਥ ਵਿੱਚ ਕਾਟੋ ਜੱਟ ਦੇ, ਪੂਜਾ ਲਾ ਕੇ ਨੱਚਦੀ ਆ। ਗੱਭਰੂ ਦੇ ਹੱਥਾਂ ਵਿੱਚ ਕਾਟੋ ਦੀ ਸਰਦਾਰੀ, ਉਹ ਘੁੰਮਣਾ ਨਾਲ ਸ਼ਿੰਗਾਰੀ, ਦੂਰੋਂ ਲਿਸ਼ਕਾਂ ਮਾਰ ਰਹੀ। ਮੈਂ ਸਦਕੇ ਪੂਰੇ ਭੰਗੜੇ ਦੇ ਵਿੱਚ।
ਮੈਂ ਅ, ਸਭ ਤੋਂ ਪਹਿਲਾਂ ਤੇ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਜ਼ੋਨਲ ਟੂਰਨਾਮੈਂਟ ਇੱਥੇ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਕੂਲ ਹੈ, ਉੱਥੇ ਕੀਤਾ ਜਾਂਦਾ ਹੈ, ਮੈਨੂੰ ਉੱਥੇ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਔਰ ਬੜਾ ਅੱਛਾ ਅ, ਬੱਚਿਆਂ ਨੇ ਅੱਜ ਇੱਥੇ ਪਰਫਾਰਮੈਂਸ ਕੀਤੀਆਂ ਨੇ। ਖਾਸ ਕਰਕੇ ਅ, ਇੱਥੋਂ ਦੀ ਹਾਕੀ ਦੀ ਜਿਹੜੀ ਟੀਮ ਹੈ, ਉਹ ਮੰਨੀ ਪਰਮੰਨੀ ਆ। ਐਥਲੈਟਿਕਸ ਦੇ ਵਿੱਚ ਹਰ ਗੇਮ ਦੇ ਵਿੱਚ ਜਿਹੜਾ ਵਾ ਬੱਚਿਆਂ ਨੇ ਬਹੁਤ ਅੱਛਾ ਜਿਹੜਾ ਪਰਫਾਰਮ ਕੀਤਾ ਔਰ ਉਹਨਾਂ ਦਾ ਇਨਾਮ ਵੰਡ ਸਮਾਰੋਹ ਜਿਹੜਾ ਵਾ ਹੁਣ ਸੰਪੰਨ ਹੋਇਆ। ਮੇਰੇ ਨਾਲ ਡੀਓ ਸਾਹਿਬ ਵੀ ਨੇ ਔਰ ਸਾਰੇ ਪ੍ਰਿੰਸੀਪਲ ਸਾਹਿਬ ਨੇ ਸਕੂਲ ਦੇ ਔਰ ਹੋਰ ਇਲਾਕੇ ਦੀਆਂ ਮੌਜੂਦ ਹਸਤੀਆਂ ਮੇਰੇ ਨਾਲ ਨੇ। ਸੋ ਮੈਂ ਅ, ਜਿਹੜੇ ਜੇਤੂ ਖਿਡਾਰੀ ਨੇ, ਉਹਨਾਂ ਨੂੰ ਵਧਾਈ ਦੇਣੀ ਚਾਹਾਂਗਾ ਔਰ ਜਿਨ੍ਹਾਂ ਨੇ ਅ, ਹਿੱਸਾ ਲਿਆ ਪ੍ਰੋਗਰਾਮ ਦੇ ਵਿੱਚ, ਗੇਮਾਂ ਦੇ ਵਿੱਚ, ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦੇਣੀਆਂ ਚਾਹਾਂਗਾ, ਕਿਉਂਕਿ ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਾਰਟਿਸਪੇਸ਼ਨ, ਤੁਹਾਡਾ ਸਪਿਰਿਟ, ਜਿਸ ਤਰ੍ਹਾਂ ਤੁਸੀਂ ਲੜਦੇ ਹੋ, ਉਹ ਮੈਟਰ ਕਰਦਾ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿੱਥੋਂ ਤੱਕ ਕੰਮਾਂ ਦੀ ਗੱਲ ਹੈ, ਤਾਂ ਇੱਥੇ ਮਿੱਟੀ ਪਾਉਣ ਦਾ ਅਸੀਂ ਦਸ ਲੱਖ ਰੁਪਇਆ ਬਲਾਕ ਵੱਲੋਂ ਮਨਜ਼ੂਰ ਹੋਇਆ ਸੀ, ਦੋ ਲੱਖ ਦਾ ਕੰਮ ਹੋ ਗਿਆ ਵਾ।
ਅੱਜ ਬੀਡੀਓ ਸਾਹਿਬ ਇੱਥੇ ਆਏ ਹੋਏ ਸੀਗੇ, ਉਹਨਾਂ ਨੇ ਉਹਨਾਂ ਦੀ ਹਾਜ਼ਰੀ ਵਿੱਚ ਅੱਜ ਅਸੀਂ ਇੱਥੇ ਇਹਨਾਂ ਨੂੰ ਗਰੰਟੀ ਦਿੱਤੀ ਆ ਕਿ ਅਗਲੀਆਂ ਜਿਹੜੀਆਂ ਦੋ ਮਹੀਨੇ ਨੂੰ ਖੇਡਾਂ ਹੋਣੀਆਂ ਨੇ, ਉਸ ਤੋਂ ਪਹਿਲੋਂ ਪਹਿਲੋਂ ਜਿਹੜਾ ਵਾ ਸਾਰਾ ਮਿੱਟੀ ਪੈਣ ਦਾ ਕੰਮ ਜਿਹੜਾ ਮੁਕੰਮਲ ਹੋਊਗਾ। ਔਰ ਬਾਕੀ ਜਿਹੜਾ ਅੰਡਰ ਸਤਾਰਾਂ ਹਾਕੀ ਦੀ ਜਿਹੜੀ ਇੱਥੇ ਬ੍ਰਾਂਚ ਸੀ, ਉਹ ਇੱਥੇ ਦਿਆਂਗੇ। ਐਸਟ੍ਰੋ ਟਰਫ ਦੀ ਜਿਹੜੀ ਮੰਗ ਹੋਈ ਆ, ਉਹ ਫਾਈਲਾਂ ਮੈਂ ਨਾਲ ਲੈ ਕੇ ਚੰਡੀਗੜ੍ਹ ਚੱਲਿਆ ਵਾਂ ਔਰ ਸੰਬੰਧਿਤ ਮਹਿਕਮਿਆਂ ਨਾਲ ਟਾਈ ਅਪ ਕਰਕੇ ਮਿਨਿਸਟਰ ਸਾਹਿਬਾਨ ਨੂੰ ਮਿਲ ਕੇ, ਸੀਐਮ ਸਾਹਿਬ ਨੂੰ ਮਿਲ ਕੇ ਇਹਨਾਂ ਦੇ ਜਿਹੜੇ ਮਸਲੇ ਆ ਉੱਥੇ ਉਠਾ ਕੇ ਉਹਨਾਂ ਨੂੰ ਹੱਲ
ਸਰ, ਪੰਜਾਬ ਸਰਕਾਰ ਦੀ ਖੇਡ ਨੀਤੀ ਬਾਰੇ ਕੀ ਕਹਿਣਾ ਚਾਹੁੰਦੇ ਕਿ ਮੁੱਖ ਮੰਤਰੀ ਸਾਹਿਬ ਖੇਡਾਂ ਲਈ ਉਤਸ਼ਾਹਿਤ ਕਰਨ ਲਈ ਉਪਰਾਲੇ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਉਹਦੇ ਸੰਬੰਧ 'ਚ?
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਖੇਡਾਂ ਦੇ ਪ੍ਰਤੀ ਬਹੁਤ ਧਿਆਨ ਦਿੱਤਾ ਜਾ ਰਿਹਾ। ਖੇਡਾਂ ਵਤਨ ਪਰ- ਪੰਜਾਬ ਦੀਆਂ ਜਿਹੜੀਆਂ ਨੇ, ਉਹ ਹਰ ਸਾਲ ਜਿਹੜੀਆਂ ਨੇ ਉਹ ਕਰਾਈਆਂ ਜਾ ਰਹੀਆਂ ਨੇ। ਲੱਖਾਂ ਬੱਚੇ ਉਹਦੇ 'ਚ ਹਿੱਸਾ ਲੈਂਦੇ ਨੇ ਔਰ ਕਰੋੜਾਂ ਦੇ ਇਨਾਮ ਜਿਹੜੇ ਉਹਨਾਂ ਨੂੰ ਤਕਸੀਮ ਕੀਤੇ ਜਾਂਦੇ ਆ। ਔਰ ਬਾਕੀ ਜਿਹੜੀ ਨਵੀਂ ਖੇਡ ਨੀਤੀ ਬਣੀ ਆ, ਉਹਦੇ ਵਿੱਚ ਤੇਈ ਸੌ ਕੋਚ ਜਿਹੜਾ ਵਾ ਉਹ ਨਵਾਂ ਭਰਤੀ ਕੀਤਾ ਗਿਆ ਵਾ ਔਰ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਤਕਰੀਬਨ ਚਾਰ ਚਾਰ ਜਿਹੜੇ ਆ ਉਹ ਸਟੇਡੀਅਮ ਜਿਹੜੇ ਆ ਐਸਟ੍ਰੋ ਟਰਫ ਵਾਲੇ ਵਧੀਆ ਮਤਲਬ ਉੱਥੇ ਦਿੱਤੇ ਗਏ ਆ। ਉਹ ਵੀ ਆਉਣ ਵਾਲੇ ਦਿਨਾਂ 'ਚ ਪ੍ਰਪੋਜ਼ਲ ਜਿਹੜੀ ਗਈ ਹੋਈ ਆ, ਉਹ ਪਾਸ ਹੋ ਜਾਏਗੀ ਔਰ ਵਧੀਆ ਢੰਗ ਦੇ ਨਾਲ ਖੇਡਾਂ ਨੂੰ ਫਿਰ ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਸਪੋਰਟਸ ਮਹਿਕਮੇ ਦੇ ਵਿੱਚ ਹੀ ਜਿਹੜੀਆਂ ਨੇ ਗਵਰਨਮੈਂਟ ਜੌਬ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਉਹ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਖੇਡਾਂ ਦਾ ਕੰਮ ਕੀਤਾ ਜਾ
ਜੋ ਅੱਜ ਇੱਥੇ ਜ਼ੋਨਲ ਖੇਡਾਂ ਬੋਟ ਸਾਹਿਬ ਦੇ ਖੇਡ ਮੈਦਾਨ 'ਚ ਕਰਵਾਈਆਂ ਗਈਆਂ ਜੀ।
ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਦਾ, ਜਿਨ੍ਹਾਂ ਨੇ ਇੱਥੇ ਆ ਕੇ ਚਾਰ ਚੰਨ ਲਾਏ ਨੇ ਸਿੱਖਿਆ ਵਿਭਾਗ ਨੂੰ। ਸਿੱਖਿਆ ਵਿਭਾਗ ਵੱਲੋਂ ਜਿਹੜਾ ਇਹ ਜ਼ੋਨਲ ਦਾ ਜਿਹੜਾ ਵਾ ਇੱਥੇ ਅੱਜ ਖੇਡਾਂ ਦਾ ਸੰਪੰਨ ਹੋਇਆ। ਮੇਰੇ ਨਾਲ ਮੇਰੀ ਡਿਸਟ੍ਰਿਕਟ ਦੀ ਪੂਰੀ ਟੀਮ, ਡਿਪਟੀ ਡੀਓ ਸਾਹਿਬ, ਸਪੋਰਟਸ ਮੈਡਮ ਰੀਤਾ ਜੀ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਡੇ ਸਾਰੇ ਹੀ ਪਤਵੰਤੇ ਸੱਜਣ ਇਸ ਇਲਾਕੇ ਦੇ ਜਿਹੜੇ ਨੇ, ਇਹਨਾਂ ਨੂੰ ਰੌਣਕ ਵਧਾਈ ਆ। ਬੱਚਿਆਂ ਨੂੰ ਇਹ ਖੇਡਾਂ ਦੇ ਨਾਲ ਜੋੜਨ ਵਾਸਤੇ ਵੀ ਜਿਹੜਾ ਸਰਕਾਰ ਦਾ ਉਪਰਾਲਾ ਬਹੁਤ ਵਧੀਆ। ਸਰਕਾਰ ਜਿਹੜੇ ਨੇ ਕਰੋੜਾਂ ਰੁਪਈਏ ਇਹਨਾਂ ਬੱਚਿਆਂ ਦੀ ਐਜੂਕੇਸ਼ਨ ਔਰ ਸਿਹਤ ਵਾਸਤੇ ਔਰ ਖੇਡਾਂ ਵਾਸਤੇ ਲਾ ਰਹੀ ਆ ਤੇ ਬਹੁਤ ਹੀ ਵਧੀਆ ਲੱਗਿਆ। ਜਿੰਨੀ ਮਰਜ਼ੀ ਗਰਮੀ ਹੈ, ਲੇਕਿਨ ਮਹਿਸੂਸ ਨਹੀਂ ਹੋਈ ਕਿਸੇ ਨੂੰ। ਅੱਜ ਸਰ ਨੇ ਆ ਕੇ ਇੱਥੇ, ਸੇਖਵਾਂ ਸਾਹਿਬ ਨੇ ਜਿਹੜਾ ਬਹੁਤ ਹੀ ਵਧੀਆ ਸਾਡਾ ਜਿਹੜਾ ਵਾ ਮਾਣ ਵਧਾਇਆ ਵਾ ਔਰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਵਾ ਸਾਰੀਆਂ ਗੇਮ ਦਾ ਸੰਪੰਨ ਕੀਤਾ।